ਹਾਂਜੀ ਸਰ, ਅੱਜ ਕੋਟਕਪੂਰਾ ਵਿਖੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਮੀਟਿੰਗ ਹੋਈ ਆ, ਤੁਸੀਂ ਉਸ ਮੀਟਿੰਗ ਦੇ ਮੁੱਖ ਆਗੂ ਹੋ, ਤਾਂ ਕੀ ਕਹਿਣਾ ਚਾਹੋਗੇ ਜਿਹੜੀ ਰਾਜੇ ਦੀ ਬੇਨਾਮ ਜ਼ਮੀਨ ਪਈ ਆ, ਤੁਸੀਂ ਉਸ ਤੇ ਆਪਣਾ ਹੱਕ ਜਤਾ ਰਹੇ ਹੋ, ਕੀ ਕਹਿਣਾ ਚਾਹੋਗੇ ਉਸ ਦੇ ਬਾਰੇ 'ਚ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਜੋ ਸਾਨੂੰ ਕਾਂਸ਼ੀ ਰਾਮ ਜੀ ਨੇ ਨਾਅਰਾ ਦਿੱਤਾ ਸੀ, ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ, ਉਹਦੇ ਮੱਦੇਨਜ਼ਰ ਰੱਖਦਿਆਂ ਗੱਲ ਨੂੰ ਅਸੀਂ ਇਹ ਸੋਚਿਆ ਵੀ ਜਿਹੜੀ ਇਹ ਜ਼ਮੀਨ ਆਬਾਦ ਪਈ ਆ, ਇਹ ਰਾਜੇ ਦੀ ਤਾਂ ਡੈਥ ਹੋ ਗਈ ਵਿਚਾਰੇ ਦੀ, ਉਹਦਾ ਪਰਿਵਾਰ ਦੇ ਵਿੱਚ ਉਹਦਾ ਕੋ- ਕੋਈ ਰਹਿ ਨਹੀਂ ਗਿਆ ਇਸ ਵੇਲੇ ਕਿਉਂਕਿ ਜਿਹੜਾ ਟਰੱਸਟ ਬਣਿਆ ਉਹ ਟਰੱਸਟ ਵੀ ਭੰਗ ਹੋ ਗਿਆ।
ਜੀ। ਜੀ।
ਇਸ ਕਰਕੇ ਇਹ ਜ਼ਮੀਨ ਆ ਜਿਹੜੀ, ਇਹ ਅਸੀਂ ਸੋਚਿਆ, ਸਾਰਾ ਜਣਿਆਂ ਨੇ ਬੈਠ ਕੇ ਸਲਾਹ ਕੀਤੀ ਵੀ ਇਹ ਜਿਹੜੀ ਜ਼ਮੀਨ ਆ ਇਹ ਗਰੀਬ ਲੋਕਾਂ ਦੇ ਵਿੱਚ ਕਿਉਂ ਨਾ ਵੰਡ ਦਿੱਤੀ ਜਾਵੇ, ਕਿਉਂਕਿ ਇੱਕ ਪੰਜ ਤੇ ਦੋ ਦੋ ਮਰਲਿਆਂ ਦੇ ਵਿੱਚ ਲੋਕ ਪੰਜ ਪੰਜ ਸੱਤ ਸੱਤ ਪਰਿਵਾਰ ਰਹਿ ਰਹੇ ਆ।
ਹਾਂਜੀ।
ਇਸ ਕਰਕੇ ਇਹ ਗਰੀਬਾਂ ਦੇ ਵਿੱਚ ਵੰਡੀ ਜਾਵੇ ਤਾਂ ਬਹੁਤ ਵਧੀਆ ਗੱਲ ਆ। ਗਰੀਬ ਲੋਕ ਆਪਣਾ ਜ- ਜਿਹੜਾ ਹੈਗਾ ਰਹਿੰਦਾ ਜੀਵਨ ਆ ਜੋ ਵਧੀਆ ਜੀ ਸਕਣ, ਬੱਚਿਆਂ ਨੂੰ ਪੜ੍ਹਾ ਲਿਖਾ ਸਕਣ। ਔਰ ਅਸੀਂ ਇਹ ਸੋਚਿਆ ਵੀ ਚੱਲ ਜਿਹੜੀ ਇਹ ਲਗਭਗ ਸੱਤ ਕੁ ਅ, ਹਜ਼ਾਰ ਏਕੜ ਦੇ ਜ਼ਮੀਨ ਆ, ਇਹ ਵੰਡ ਦੇਈਏ ਲੋਕਾਂ ਦੇ ਵਿੱਚ ਤੇ ਲੋਕ ਆਪਣੇ ਘ- ਘਰਾਂ ਵਾਲੇ ਬਣ ਜਾਣ। ਔਰ ਦੂਸਰੀ ਗੱਲ ਮੈਂ ਇੱਥੇ ਹੋਰ ਗੱਲ 'ਚ ਵਾਧਾ ਕਰਨਾ ਚਾਹੁੰਦਾ ਕਿ ਜਿਹੜੀ ਇਹ ਲਾਲ ਲਕੀਰ ਆ, ਅਸੀਂ ਪਹਿਲਾਂ ਵੀ ਇਹ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਅਸੀਂ ਇਹ ਜਾ ਕੇ ਪ- ਪਹਿਲਾਂ ਚੰਡੀਗੜ੍ਹ ਦਾ ਹੀ ਚੰਡੀਗੜ੍ਹ ਤੋਂ ਹੀ ਅਸੀਂ ਸਾਈਕਲ ਮਾਰਚ ਕੀਤੀ ਸੀਗੀ। ਉਸ ਤੋਂ ਬਾਅਦ ਅ, ਚੰਡੀਗੜ੍ਹ ਮ- ਮਾਰਚ ਕਰਨ ਤੋਂ ਬਾਅਦ ਅਸੀਂ ਦਿੱਲੀ ਗਏ ਸੀ। ਉੱਥੇ ਰਾਮਵਿਲਾਸ ਪਾਸਵਾਨ ਜੀ ਨੂੰ ਅਸੀਂ ਉਹ ਮੈਮੋਰੰਡਮ ਦਿੱਤਾ ਸੀਗਾ, ਤਾਂ ਉਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਤੋਂ ਇਹ ਪਾਸ ਕਰਵਾਇਆ ਸੀਗਾ ਵੀ ਜਿਹੜੀ ਇਹ ਬੇਜ਼ਮੀਨੇ ਲੋਕ ਆ, ਇਹ ਜਿਹੜਾ ਜਿਹਨਾਂ ਦੀ ਜ਼ਮੀਨ ਹੈਗੀ ਆ, ਜਿਨ੍ਹਾਂ ਦੇ ਕੋਈ ਹੈ ਨਹੀਂ ਉਹਨਾਂ ਨੂੰ ਦਿੱਤੀ ਜਾਵੇ, ਤੇ ਜਿਨ੍ਹਾਂ ਦੇ ਕੋਲੇ ਹੈਗੀ ਆ ਉਹਨਾਂ ਦੀ ਰਜਿਸਟਰੀ ਹੈ ਨਹੀਂ, ਉਹਨਾਂ ਦੀਆਂ ਰਜਿਸਟਰੀਆਂ ਕਰਾ ਕੇ ਗੌਰਮੈਂਟ ਆਪਣੇ ਖਰਚੇ ਤੇ ਰਜਿਸਟਰੀਆਂ ਕਰਾ ਕੇ ਉਹਨਾਂ ਨੂੰ ਘਰਾਂ ਦੇ ਮਾਲਕ ਬਣਾਉਣ।
ਜੀ। ਸਰ, ਕੀ ਲੱਗਦਾ ਜਿਸ ਤਰ੍ਹਾਂ ਸੱਤ ਹਜ਼ਾਰ ਏਕੜ ਦੇ ਲਗਭਗ ਜਿਹੜੀ ਜ਼ਮੀਨ ਪਈ ਆ ਤੇ ਸਿੱਧਾ ਹਕੂਮਤ ਦੇ ਨਾਲ ਟੱਕਰ ਨਹੀਂ ਹੋਏਗੀ ਮਜ਼ਦੂਰਾਂ ਦੀ? ਕੀ ਸਰਕਾਰ ਸੁਖਾਲਿਆਂ ਹੀ ਉਹਦੇ ਵਿੱਚ ਪੈਰ ਪਾਉਣ ਦੇਵੇਗੀ ਤੁਹਾਨੂੰ?
ਕੋਈ ਗੱਲ ਨਹੀਂ ਜੀ, ਅਸੀਂ ਤਾਂ ਅ, ਲੋਕਾਂ ਦੀ ਸੇਵਾ, ਦੇਸ਼ ਦੀ ਜਿੰਦੜੀ ਇਹ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਦੇ ਵਿੱਚ ਪੈਰ ਪਾਇਆ ਤਾਂ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਚੌਂਤੀ ਪੈਂਤੀ ਸਾਲ ਹੋ ਗਏ ਮੁਸੀਬਤਾਂ ਝੱਲਦਿਆਂ ਨੂੰ, ਅੱਜ ਤੱਕ ਕਦੇ ਪਰਵਾਹ ਨਹੀਂ ਕੀਤੀ।
ਜੀ।
ਜਿੱਥੇ ਕਦਮ ਰੱਖਿਆ ਉੱਥੇ ਕਦਮ ਪੱਟਿਆ ਨਹੀਂ। ਜੇ ਇੱਥੇ ਅਸੀਂ ਹੁਣ ਕਦਮ ਰੱਖਿਆ, ਇੱਥੋਂ ਕਦਮ ਪੱਟਾਂਗੇ ਨਹੀਂ, ਜ਼ਮੀਨਾਂ ਲੋਕਾਂ ਨੂੰ ਦਵਾ ਕੇ ਹੀ ਛੱਡਾਂਗੇ। ਇੱਥੇ ਇਸ ਗੱਲ ਦੇ ਅਸੀਂ ਮਗਰ ਪਏ ਹੋਏ ਆ। ਇਹ ਹੁਣ ਜਿਹੜੀ ਹੈਗੀ ਆ, ਇਹ ਅਪ੍ਰੈਲ ਦੇ ਵਿੱਚ ਅਸੀਂ ਉੱਥੇ ਬਾ- ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦਾ ਦਿਨ ਮਨਾ ਰਹੇ ਆ। ਉਹ ਦਿਨ ਤੋਂ ਅਸੀਂ ਇਹ ਪ੍ਰਣ ਕਰ ਲੈਣਾ ਕਿ ਉਹ ਲੋਕ ਉੱਥੇ ਹੀ ਰਹਿਣਗੇ, ਘਰੇ ਵਾਪਸ ਨਹੀਂ ਆਉਣਗੇ।
ਸਰ, ਕੀ ਕਾਰਨ ਹੈ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਦੇਸ਼ ਆਜ਼ਾਦ ਹੋਇਆ, ਕਿੰਨੀਆਂ ਰਾਜਨੀਤਿਕ ਪਾਰਟੀਆਂ ਆਈਆਂ, ਕਿੰਨੀਆਂ ਪਾਰਟੀਆਂ ਦਾ ਰਾਜ ਰਿਹਾ, ਤਾਂ ਇੱਕ ਜਿਹੜਾ ਐਕਟ ਆ ਪੰਜਾਬ ਲੈਂਡ ਰਿਫਾਰਮ ਐਕਟ ਉੱਨੀ ਸੌ ਬਹੱਤਰ, ਉਹਨੂੰ ਲਾਗੂ ਕਰਨ ਦੇ ਵਿੱਚ ਸਰਕਾਰਾਂ ਨਾਕਾਮ ਕਿਉਂ ਨੇ ਜਾਂ ਉਹਨੂੰ ਲਾਗੂ ਕਰਨਾ ਨਹੀਂ ਚਾਹੁੰਦੀਆਂ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ ਜੀ, ਜਿਹੜੀਆਂ ਜਿਹੜੀ ਵੀ ਇਹ ਕਾਨੂੰਨ ਪਾਸ ਹੁੰਦੇ ਆ, ਤੇ ਜੋ ਕਾਨੂੰਨ ਗਰੀਬਾਂ ਦੇ ਹੱਕ ਦੇ ਵਿੱਚ ਹੁੰਦੇ, ਉਹ ਬਿਲਕੁਲ ਪਾਸ ਨਹੀਂ ਹੁੰਦੇ, ਚਿੱਟਾ ਹਾਥੀ ਬਣ ਕੇ ਰਹਿ ਜਾਂਦੇ ਜਿੰਨੇ ਵੀ ਕਾਨੂੰਨ ਆ।
ਜੀ।
ਜਿੰਨੇ ਕਿ ਗਰੀਬਾਂ ਦੇ। ਹੁਣ ਚੰਨੀ ਆ ਜਿਹੜਾ, ਚੰਨੀ ਨੇ ਲਾਲ ਲਕੀਰ ਖਤਮ ਕਰ ਕੀਤੀ ਸੀ, ਖਤਮ ਕਰਕੇ ਉਹਨਾਂ ਨੇ ਕਈ- ਕਈਆਂ ਕ- ਪਰਿਵਾ- ਪਰਿਵਾਰਾਂ ਨੂੰ ਘਰਾਂ ਦੇ ਮਾਲਕ ਬਣਾਤਾ।
ਜੀ। ਜੀ।
ਇਸ ਕਰਕੇ ਕਾਨੂੰਨ ਤਾਂ ਜਿਹੜਾ ਪਾਸ ਹੋ ਗਿਆ ਵਾ, ਪਰ ਉਸ ਨੂੰ ਫਾਈਲ ਨੂੰ ਭਗਵੰਤ ਮਾਨ ਜਦੋਂ ਦਾ ਆਇਆ, ਉਹ ਫਾਈਲ ਨੂੰ ਦੱਬ ਕੇ ਰੱਖਦਾ, ਪਤਾ ਨਹੀਂ ਕਿੱਥੇ ਦੱਬ ਕੇ ਰੱਖੀ, ਉਹ ਬਾਹਰ ਨਹੀਂ ਆ ਰਹੀ। ਔਰ ਭਗਵੰਤ ਮਾਨ ਦੀ ਸਰਕਾਰ ਤੇ ਐਸੀ ਨਿਕੰਮੀ ਸਰਕਾਰ ਆ, ਮੈਂ ਕਹਿੰਦਾ ਜਿਹੜਾ ਬੀਬੀਆਂ ਨਾਲ ਠੱਗੀ ਮਾਰ ਗਿਆ, ਉਹ ਬੰਦਾ ਕਾਮਯਾਬ ਕਿੱਥੋਂ ਹੋਊਗਾ? ਬੀਬੀਆਂ ਨਾਲ ਹੀ ਠੱਗੀ ਮਾਰ ਗਿਆ ਵਿਚਾਰੀਆਂ ਨਾਲ।
ਸਰ, ਅੱਜ ਜਿਹੜੀ ਮੀਟਿੰਗ ਹੋਈ ਹੈ, ਇਹਦੇ ਵਿੱਚ ਕੀ ਮੁੱਖ ਏਜੰਡਾ ਸੀ ਔਰ ਵਿਸਾਖੀ ਵਾਲੇ ਦਿਨ ਤੇ ਕੋਈ ਖਾਸ ਪ੍ਰੋਗਰਾਮ ਤੁਸੀਂ ਲਿਖਿਆ ਇਹਦੇ ਬਾਰੇ 'ਚ?
ਜਿਹੜਾ ਅਸੀਂ ਵਿਸਾਖੀ ਦਾ ਪ੍ਰੋਗਰਾਮ ਬਣਾਇਆ ਜੀ, ਉਹ ਚੌਦਾਂ ਤਰੀਕ ਦਾ ਬਾਬਾ ਸਾਹਿਬ ਦਾ ਦਿਨ ਹੁੰਦਾ।
ਜੀ।
ਉਹ ਬਾਬਾ ਸਾਹਿਬ ਦਾ ਦਿਨ ਆ ਜਿਹੜਾ, ਵਿਸਾਖੀ ਵੀ ਉੱਥੇ ਮਨਾਵਾਂਗੇ ਔਰ ਬਾਬਾ ਸਾਹਿਬ ਦਾ ਦਿਨ ਵੀ ਜਿਹੜਾ ਅਸੀਂ ਉੱਥੇ ਸਿੱਖਾਂ ਵਾਲੇ ਬੀੜ ਦੇ ਵਿੱਚ ਹੀ ਮਨਾਵਾਂਗੇ। ਉੱਥੇ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਉੱਥੇ ਪਹੁੰਚੋ, ਇਕੱਠ ਕਰੋ ਔਰ ਆਪਣੇ ਜ਼ਮੀਨਾਂ ਦੇ ਹੱਕ ਲਓ। ਜ਼ਮੀਨਾਂ ਦੇ ਬ- ਬੈਠ ਕੇ ਅਸੀਂ ਉਸੇ ਦਿਨ ਹੀ ਲੋਕਾਂ ਨੂੰ ਕਹਿ ਦੇਣਾ ਵੀ ਇੱਥੇ ਬਾਬਾ ਸਾਹਿਬ ਦਾ ਦਿਨ ਮਨਾਉਣ ਤੋਂ ਬਾਅਦ ਇੱਥੇ ਹੁਣ ਤੁਸੀਂ ਬੈਠ ਜਾਓ, ਤੁਹਾਡਾ ਹੱਕ ਬਣਦਾ, ਤੁਸੀਂ ਹੱਕ ਬਣਾ ਕੇ ਆਪਦਾ ਆਰਾਮ ਨਾਲ ਬੈਠੋ।
ਸਰ, ਮਜ਼ਦੂਰਾਂ ਔਰ ਕਿਸਾਨਾਂ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਵੱਖ-ਵੱਖ ਮੁੱਦਿਆਂ ਤੇ ਸੰਘਰਸ਼ ਕਰ ਰਹੀਆਂ ਨੇ, ਤਾਂ ਇਸ ਮਾਮਲੇ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਤੁਹਾਨੂੰ ਕੋਈ ਹੰਗਾਰਾ ਮਿਲਿਆ ਹੋਵੇ ਜਾਂ ਮਜ਼ਦੂਰ ਜਥੇਬੰਦੀਆਂ ਕਿਹੜੀ-ਕਿਹੜੀਆਂ ਜਿਹੜੀਆਂ ਸ਼ਮੂਲੀਅਤ ਕਰ ਰਹੀਆਂ ਨੇ ਤੁਹਾਡੇ ਇਸ ਸੰਘਰਸ਼ ਦੇ ਵਿੱਚ?
ਦੇਖੋ ਜੀ, ਗੱਲ ਇਹ ਆ, ਕਿਸਾਨ ਮਜ਼ਦੂਰ ਏਕਤਾ ਦਾ ਨਾਂ ਦਾ ਨਾਰਾ ਹੀ ਰਹਿ ਗਿਆ। ਉਹਨਾਂ ਨੇ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ, ਕੋਈ ਆ ਕੇ ਇੱਕ ਦਿਨ ਵੀ ਆ ਕੇ ਨਹੀਂ ਇੱਥੇ ਬੋਲਿਆ ਵੀ ਅਸੀਂ ਕਿ ਅਸੀਂ ਇਹਨਾਂ ਗਰੀਬਾਂ ਦੇ ਨਾਲ ਖੜੀਏ।
ਜੀ।
ਹਾਲਾਂਕਿ ਉਹਨਾਂ ਨੂੰ ਤਾਂ ਆਪਣਾ ਖਤਰਾ ਪੈਦਾ ਹੋਇਆ ਪਿਆ ਵੀ ਇੱਧਰ ਹੋ ਗਿਆ, ਕਿਤੇ ਕੱਲ੍ਹ ਨੂੰ ਸਾਡੇ ਵੀ ਨਹੀਂ ਨਾ ਹੋ ਜਾਣ। ਇਸ ਕਰਕੇ ਅਸੀਂ ਅਸੀਂ ਚਾਹੁੰਦੇ ਆ ਵੀ ਜਿਹੜਾ ਕਿ ਕਹਿੰਦੇ ਕਿਸਾਨ ਮਜ਼ਦੂਰ ਮਜ਼ਦੂਰ ਏਕਤਾ, ਜੇ ਕਿਸਾਨ ਮਜ਼ਦੂਰ ਏਕਤਾ ਤਾਂ ਫਿਰ ਸਾਡੇ ਨਾਲ ਸਹਿਯੋਗ ਕਰਨ ਇੱਥੇ ਆ ਕੇ।
ਜੀ।
ਉਹ ਵੇਖ ਲਾਂਗੇ, ਪਿਛਲੇ ਐਤਵਾਰ ਆਉਂਦੇ ਆ ਤਾਂ ਉਹ ਫਿਰ ਅਸੀਂ ਮੰਨਣਾ ਵੀ ਕਿਸ- ਕਿਸਾਨ ਮਜ਼ਦੂਰ ਏਕਤਾ ਜਿਹੜੀ ਹੈਗੀ ਆ। ਨਹੀਂ, ਅਸੀਂ ਆਪਦੇ ਮਜ਼ਦੂਰਾਂ ਨੂੰ ਬੇਨਤੀ ਕਰਾਂਗੇ ਕਿ ਭਾਈ ਤੁਸੀਂ ਵੀ ਆਪਣੇ ਆਪ ਨੂੰ ਕੰਟਰੋਲ ਦੇ ਵਿੱਚ ਰੱਖੋ ਔਰ ਤੁਸੀਂ ਵੀ ਦੇਖਿਆ ਕਰੋ ਵੀ ਜੇ ਕੋਈ ਸਾਨੂੰ ਦਿੰਦੇ ਆ ਕਿ ਨਹੀਂ ਦਿੰਦੇ। ਨਹੀਂ ਦਿੰਦੇ ਤਾਂ ਅੱਜ ਤੱਕ ਕੋਈ ਕੁਛ ਨਹੀਂ ਇਹਨਾਂ ਨੂੰ ਮਿਲਿਆ। ਇਹਨਾਂ ਲੋਕਾਂ ਨੇ ਜਾ ਕੇ ਉੱਥੇ ਡਾਂਗਾਂ ਹੀ ਖਾਧੀਆਂ, ਹੋਰ ਕੁਛ ਨਹੀਂ ਕੀਤਾ, ਇਹਨਾਂ ਨੂੰ ਕੁਛ ਨਹੀਂ ਮਿਲਿਆ। ਜੋ ਕੁਝ ਲਿਆ ਇਹਨਾਂ ਨੇ ਲਿਆ, ਸਾਡੇ ਲੋਕ ਤਾਂ ਵਿਚਾਰੇ ਉੱਥੇ ਐਵੇਂ ਗੇੜੇ ਕੱਢਦੇ ਹੀ ਰਹਿ ਗਏ ਆ।